ਹਾੜਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸਦੇ ਦੇ ਵਿੱਚ ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਆੜਾਏ ਸੀ ਉਦੋਂ ਵਿਦੇਸ਼ਾਂ ਦੇ ਵਿੱਚ ਸੀ ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਆ ਜਾਣਗੇ ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ ਕੋਈ ਹਮਦਰਦੀ ਵੱਜੋਂ ਕੋਈ ਗੱਲ ਨਹੀਂ ਆਈ ਸੀ ਪਰ देर आए दुरुਸਤ ਆਏ ਸੋ ਕੱਲ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਹਿਬਾਨ ਪ੍ਰਧਾਨ ਸਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ رائے ਵੀ ਦਿੰਦੇ ਰਹੇ ਆ ਚੰਗਾ ਮਾੜਾ ਵੀ ਕਹਿੰਦੇ ਰਹੇ ਆ ਤੇ ਫਿਰ ਆਏ ਸ਼੍ਰੀ ਸ਼ਿਵਰਾਜ ਸਿੰਘ ਜੀ ਚੋਹਾਨ ਸਾਹਿਬ ਉਹਨਾਂ ਤੋਂ ਸਾਨੂੰ ਬਹੁਤ ਵੱਡੀ ਮੀਤ ਸੀ ਕਿਉਂਕਿ ਲੰਬਾ ਸਮਾਂ ਉਹ 20 ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ ਤੇ ਉਹ ਆਏ ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣਿਆ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਗਏ ਸਾਨੂੰ ਉਹਨਾਂ ਨੇ ਕਹਿਤਾ ਕਹਿੰਦੇ ਜੀ ਮਾਈਨਿੰਗ ਹੋਗੀ ਤੇ ਮਾਈਨਿੰਗ ਦੇ ਕਰਕੇ ਹੜ ਆ ਗਏ ਹੁਣ ਮੈਨੂੰ ਸਮਝ ਨਹੀਂ ਆਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ ਆ ਜਾਂਦੇ ਨੇ ਬਰਸਾਤਾਂ ਹੋ ਜਾਂਦੀਆਂ ਨੇ ਤਾਂ ਫਿਰ ਇਹ ਸੌਦਾਈ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ ਹੁਣੋਂ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ ਪਰ ਹੁਣ ਹੈੱਡ ਆ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਤੇ ਮੈਂ ਕਹਿਣਾ ਚਾਹਣਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ ਹਰ ਸੈਕਟਰ ਦੇ ਵਿੱਚ ਭਾਵੇਂ ਕ੍ਰੌਪ ਦੀ ਗੱਲ ਕਰ ਲਈਏ 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਬੇਸ਼ੱਕ ਤੁਸੀਂ ਬੰਨ ਸਾਡੇ ਕਿਤੇ ਨਹੀਂ ਟੁੱਟੇ ਸਭ ਕੁਝ ਠੀਕ ਰਹਾ ਤੇ ਪਾਣੀ ਓਵਰਫਲੋ ਹੋ ਗਿਆ ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ ਸੋ ਉੱਥੇ ਵੱਡਾ ਨੁਕਸਾਨ ਹੋਇਆ ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਤੇ ਪਾਣੀ ਉਤਰਨ ਤੋਂ ਬਾਅਦ ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਇਹ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ ਵਧੀਆ ਗੱਲ ਹੈ ਦੂਜੇ ਦੇਸ਼ਾਂ ਨੇ ਮਦਦ ਕਰਨੀ ਹੁੰਦੀ ਆ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਆ ਸੋ ਇਹ ਕਰੀਬ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਤੇ ਫੌਰੀ ਤੌਰ ਤੇ ਦੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ ਤੇ 60000 ਕਰੋੜ ਰੁਪਇਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ ਬਲਕੇ ਪੈਸਾ ਰਿਲੀਜ਼ ਕਰਕੇ ਜਾਣ ਹੋਵੇ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ ਸੋ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਜੇ ਗੱਲ ਕਰਦੇ ਆਂ ਆਂਧਰਾ ਪ੍ਰਦੇਸ਼ ਦੀ ਤਾਂ 50000 ਕਰੋੜ ਦੇ ਤੋਹਫੇ ਗੱਲ ਕਰਦੇ ਆਂ ਬਿਹਾਰ ਦੀ ਉਥੇ ਵੱਡੇ ਤੋਹਫੇ ਚਲੋ ਦੇਨੇ ਬੰਦੇ ਨੇ ਸਾਨੂੰ ਕਿਸੇ ਸੂਬੇ ਦੇ ਨਾਲ ਕੋਈ ਜਲਸੀ ਨਹੀਂ ਹੈ ਅਸੀਂ ਖੁਸ਼ ਆ ਇਸ ਗੱਲ ਤੇ ਪਰ ਅੱਜ ਪੰਜਾਬ ਨੂੰ ਲੋੜ ਹੈ ਅਰ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਨ ਦੇ ਵਿੱਚ ਕੋਈ हिच ਨਹੀਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਰਿਹਾ ਹੈ ਪੰਜਾਬ ਦੇ ਹੱਕ ਪੰਜਾਬ ਨੂੰ ਨਹੀਂ ਦਿੱਤੇਗੇ ਤੇ ਪੰਜਾਬ ਦੇ ਪੈਸੇ ਰੋਕ ਕੇ ਰੱਖੇਗੇ ਹੁਣ ਕਿਉਂ ਰੋਕੇ ਰੱਖੇਗੇ ਰਾਜਨੀਤਿਕ ਕਾਰਨ ਨੇ ਜਿਹੜੇ ਇਹ ਮੈਂ ਸਮਝਦਾ ਕਿ ਸਾਡਾ ਸੰਘੀ ਢਾਂਚਾ ਹੈ ਫੈਡਰਲ ਸਿਸਟਮ ਹੈ ਸਾਡਾ ਕਨਸਟੀਟਿਊਸ਼ਨ ਦੇ ਵਿੱਚ ਸਾਡੇ ਸਬੰਧਾਂ ਦਾ ਵਰਣਨ ਹੈ ਪਰ ਰਾਜਨੀਤੀਆਂ ਅਲੱਗ ਚੀਜ਼ ਨੇ ਪਰ ਕੇਂਦਰ ਤੇ ਜਿਹੜੇ ਸੂਬਿਆਂ ਦੇ ਸਬੰਧ ਨੇ ਉਹ ਅਲੱਗ ਚੀਜ਼ ਨੇ ਸੋ ਪ੍ਰਧਾਨ ਮੰਤਰੀ ਸਾਹਿਬ ਫਰਾਖ ਦਿੱਲੀ ਦੇ ਨਾਲ ਅਨਾਉਂਸ ਇਹ ਕਰਕੇ ਜਾਣ ਬਲਕੇ ਕਿਉਂਕਿ ਜੇ ਅਸੀਂ ਕਹੀਏ ਵੀ ਸੈਂਟਰ ਦੇਆਂ ਟੀਮਾਂ ਆ ਰਹੀਆਂ ਨੇ ਹੁਣ ਸੈਂਟਰ ਦੇਆਂ ਟੀਮਾਂ ਤੇ ਸਾਨੂੰ ਤਰਾਜ ਕੋਈ ਨਹੀਂ ਹੈ ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਸਾਡੇ ਇੰਜੀਨੀਅਰ ਨੇ ਉਹਰੇ ਸਾਡੇ ਕੁਲਵੇ ਸਾਰਾ ਸਿਸਟਮ ਅਸੀਂ ਦੇਖ ਲਿਆ ਤੁਸੀਂ ਦੇਖ ਲਿਆ ਸਾਰੇ ਦੁਨੀਆ ਨੇ ਦੇਖ ਲਿਆ ਕਿ ਪੰਜਾਬ ਡੁੱਬਿਆ ਹੋਇਆ ਹੈ ਪੰਜਾਬ ਦਾ ਨੁਕਸਾਨ ਹੋਇਆ ਹੈ ਅਰ ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਦੁਨੀਆ ਨੂੰ ਦਿਖਾਤਾ ਲੋਕ ਮਦਦ ਦੇ ਲਈ ਸਾਡੇ ਲਈ ਆ ਰਹੇ ਨੇ ਤੇ ਹੁਣ ਉਹਨਾਂ ਲਵੇ ਪਤਾ ਨਹੀਂ ਕਿਹਾ ਜਾ ਥਰਮਾਮੀਟਰ ਵੀ ਉਹ ਜਿਹੜੇ ਆਪ ਆ ਕੇ ਚੈੱਕ ਕਰਨਗੇ ਹੁਣੇ ਮੇਰੀ ਸਮਝ ਨਹੀਂ ਆਉਂਦੀ ਗੱਲ ਦੁਨੀਆ ਜਦੋਂ ਗਵਾਹ ਹੋ ਰਹੀ ਹੈ ਦੁਨੀਆ ਹਰ ਸਟੇਟ ਸਾਨੂੰ ਮਦਦ ਦੇ ਲਈ ਤਿਆਰ ਬੈਠੀ ਹੈ ਸੋ ਉਹ ਜੇ ਪਰ ਕਹਿੰਦੇ ਨੇ ਟੀਮਾਂ ਦਾ ਇਹਨਾਂ ਦਾ ਕੋਈ ਸਿਸਟਮ ਹੈ ਉਹਨ ਕੋਈ ਰਿਪੋਰਟ ਹਿਸਾਬ ਨਾਲ ਕਰਾਉਣੀ ਹੋਵੇ ਜਾਣੇ ਕੀ ਮਤਲਬ ਹੈ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਪਰ ਜੋ ਹੈ ਜਿਸ ਤਰੀਕੇ ਨਾਲ ਵੀ ਹੈ ਜੇ ਉਹ ਰਿਪੋਰਟਾਂ ਮੰਗਾਉਣੀਆਂ ਨੇ ਅਸੀਂ ਤੇ ਮਨਾ ਕਰ ਨਹੀਂ ਸਕਦੇ ਪਰ ਜਿਹੜੀ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ ਮੈਂ ਇਹ ਵੀ ਸਮਝਦਾ ਵੀ ਉੱਥੇ ਕਿਸੇ ਰਿਪੋਰਟਾਂ ਦੀ ਲੋੜ ਨਹੀਂ ਉੱਥੇ ਤੁਰੰਤ ਮਦਦ ਦੀ ਲੋੜ ਹੈ ਤੁਰੰਤ ਤਾਂ ਕਿ ਲੋਕ ਇਹ ਅਹਿਸਾਸ ਕਰਨ ਪੰਜਾਬ ਦੇ ਲੋਕ ਅੱਜ ਬੇਗਾਨਾਪਣ ਮਹਿਸੂਸ ਕਰਦੇ ਨੇ ਜਿਹੜਾ ਉਹ ਲੋਕ ਆਪਣਾਪਣ ਮਹਿਸੂਸ ਕਰਨ ਲੋਕੇ ਕਹਿਣ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਥੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਸਾਰੇ ਦੇਸ਼ ਨੂੰ ਇੱਕ ਨਜ਼ਰ ਦੇ ਨਾਲ ਦੇਖ ਰਹੇ ਨੇ ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਸਾਰਾ ਪੰਜਾਬ ਸਵਾਗਤ ਕਰ ਰਿਹਾ ਤੇ ਨਾਲ ਆਸ ਦੀਆਂ ਨਿਗਾਹਾਂ ਦੇ ਨਾਲ ਵੀ ਦੇਖ ਰਹੇ ਸੋ ਮੈਂ ਪੂਰਜ ਉਹਨਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆ ਜੋ ਪਹਿਲਾਂ ਹੋਇਆ ਇਹ ਚੰਗਾ ਨਹੀਂ ਹੋਇਆ ਤੇ ਤੁਸੀਂ ਹੈਡੋਂ ਤੇ ਇੱਥੇ ਪੰਜਾਬ ਦੀ ਬਾਹ ਫੜਿਓ ਪੰਜਾਬ ਉਹ ਪੰਜਾਬ ਜੀਨੇ ਹਮੇਸ਼ਾ ਦੇਸ਼ ਦੇ ਆਜ਼ਾਦੀ ਦੇ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਸਾਡੀਆਂ ਨੇ ਕਾਲੇ ਪਾਣੀ ਦੀਆਂ ਸਜਾ ਸਾਡੇ ਪੰਜਾਬ ਨੇ ਇਕੱਟਿਆ 23-23 ਸਾਲ ਦੇ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਫਾਂਸੀ ਦੇ ਫੰਦਿਆਂ ਦੇ ਚੜ ਗਏ ਜਿੰਨਾ ਕਰਕੇ ਅੱਜ ਅਸੀਂ ਆਜ਼ਾਦੀ ਦਾ ਧੰਗ ਮਾਰ ਰਹੇ ਹਾਂ ਜੇ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਇਦੀ ਕਮੀਤੀ ਤਾਂ ਪੰਜਾਬ ਨੇ ਪੂਰੀ ਕੀਤੀ ਉਸ ਪੰਜਾਬ ਨੇ ਜਿਨੇ ਅਸੀਂ ਸਾਰਾ ਕੁਝ ਗਵਾ ਲਿਆ ਆਪਣਾ ਧਰਤੀ ਹੇਠਲੇ ਪਾਣੀ ਅਸੀਂ ਗਵਾ ਲੇ ਜਮੀਨਾਂ ਦੀ ਉਪਜਾਊ ਸ਼ਕਤੀ ਅਸੀਂ ਗਵਾ ਲਈ ਪਰ ਪ੍ਰਵਾਹ ਨਹੀਂ ਕੀਤੀ ਪੂਰੇ ਦੇਸ਼ ਦਾ ਢਿੱਡ ਭਰਦਾ ਸੀ ਸੋ ਅੱਜ ਉਹ ਪੰਜਾਬ ਉਹਦਾ ਮੈਂ ਸਮਝਦਾ ਕਿ ਪੂਰਾ ਦੇਸ਼ ਕਦੇ ਪੰਜਾਬ ਦਾ ਕਰਜ਼ਾ ਨਹੀਂ ਤਾਰ ਸਕਦਾ ਐਸਾਨ ਨਹੀਂ ਤਾਰ ਸਕਦਾ ਕਿ ਜੋ ਪੰਜਾਬ ਨੇ ਸਾਰੇ ਦੇਸ਼ ਦੇ ਲਈ ਕੀਤਾ ਸੋ ਅੱਜ ਜ਼ਰੂਰਤ ਹੈ ਪ੍ਰਧਾਨ ਮੰਤਰੀ ਸਾਹਿਬ ਉਸ ਗੱਲ ਦਾ ਅਹਿਸਾਸ ਕਰਨ ਕਿ ਪੰਜਾਬ ਅੱਜ ਦੁਵਿਧਾ ਦੇ ਵਿੱਚ ਹੈ ਤੇ ਪੰਜਾਬ ਨੂੰ ਵੱਡੀ ਰਾਹਤ 25000 ਕਰੋੜ ਦਾ ਨੁਕਸਾਨ ਮੈਂ ਤਾਂ ਇਹ ਸਮਝਦਾ ਕਿ ਇਸ ਤੋਂ ਵੀ ਵੱਧ ਨੁਕਸਾਨ ਤੋਂ ਵੀ ਵੱਧ ਉਹ ਰਾਹਤ ਇੱਥੇ ਅਨਾਉਂਸ ਕਰਕੇ ਜਾਣਗੇ ਤੇ ਜਿਹੜੇ ਸਾਡੇ ਪੈਸੇ ਬਕਾਇਆ ਨੇ ਉਹ ਸਾਡੇ ਪੈਸੇ ਤੁਰੰਤ ਜਿਹੜੇ ਰਿਲੀਜ਼ ਕਰਾਉਣਗੇ ਤੇ ਅੱਗੇ ਨੂੰ 1.5 ਸਾਲ ਤੱਕ ਸਾਡੀ ਸਰਕਾਰ ਚੱਲਣੀ ਆ ਤੇ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਆ ਸਭ ਤੋਂ ਪਹਿਲਾਂ ਦੇਸ਼ ਆ ਸਾਡੇ ਲਈ ਅਸੀਂ ਦੇਸ਼ ਦੇ ਲਈ ਖੜੇ ਆ ਸੋ ਅੱਗੇ ਨੂੰ ਵੀ ਉਸ ਤਰੀਕੇ ਨਾਲ ਜਿਵੇਂ ਦੂਜੇ ਸੂਬਿਆਂ ਦੇ ਨਾਲ ਬਿਹੇਵ ਕੀਤਾ ਜਾਂਦਾ ਹੈ ਉਸੇ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਵਿਹਾਰ ਕੀਤਾ ਜਾਊਗਾ ਬਹੁਤ ਬਾਤਾਂ ਵਾਲਾ